ਅਸੀਂ ਤਿੰਨ ਭੈਣ ਭਰਾ ਸੀ। ਮੇਰਾ ਭਰਾ ਮੇਰੇ ਤੋਂ ਵੱਡਾ ਸੀ ਤੇ ਭੈਣ ਵੀ ਮੇਰੇ ਤੋਂ ਵੱਡੀ ਸੀ। ਮੈਂ ਉਹਨਾਂ ਦੋਨਾਂ ਤੋਂ ਛੋਟਾ ਸੀ। ਜਦੋਂ ਮੈਂ ਬੀ.ਏ. ਫਸਟ ਈਅਰ ਵਿੱਚ ਪੜ੍ਹਦਾ ਸੀ, ਉਦੋਂ ਹੀ ਮੇਰੇ ਪਾਪਾ ਦੀ ਮੌਤ ਇੱਕ ਐਕਸੀਡੈਂਟ ਵਿੱਚ ਹੋ ਗਈ। ਉਸ ਤੋਂ 2 ਸਾਲ ਬਾਅਦ ਮੇਰੀ ਮੰਮੀ ਦੀ ਵੀ ਹਾਰਟ ਅਟੈਕ ਨਾਲ ਮੌਤ ਹੋ ਗਈ। ਮੇਰਾ ਵੱਡਾ ਭਰਾ ਤੇ ਭੈਣ ਵਿਆਹੇ ਹੋਏ ਸੀ। ਮੈਂ ਅਜੇ ਕੁਆਰਾ ਹੀ ਸੀ। ਮੰਮੀ-ਡੈਡੀ ਦੀ ਮੌਤ ਤੋਂ ਬਾਅਦ ਮੈਂ ਬਿਲਕੁਲ ਹੀ ਇਕੱਲਾ ਹੋ ਗਿਆ। ਮੇਰੇ ਭਰਾ ਤੇ ਭਰਜਾਈ ਨੇ ਵੀ ਮੇਰੇ ਨਾਲ ਹੁਣ ਵਿਤਕਰਾ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਮੇਰੇ 'ਤੇ ਘਟੀਆ-ਘਟੀਆ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਉਹਨਾਂ ਨੇ ਮੈਨੂੰ ਘਰੋਂ ਕੱਢਣ ਦਾ ਬਹਾਨਾ ਬਣਾਇਆ ਕਿ ਤੂੰ ਸ਼ਰਾਬ ਪੀਤੀ ਹੈ, ਪਰ ਮੈਂ ਕਦੇ ਨਸ਼ੇ ਨੂੰ ਹੱਥ ਤੱਕ ਨਹੀਂ ਸੀ ਲਗਾਇਆ। ਮੈਂ ਰੱਬ 'ਤੇ ਭਰੋਸਾ ਰੱਖਣ ਵਾਲਾ ਤੇ ਰੱਬ ਨੂੰ ਮੰਨਣ ਵਾਲਾ ਬੰਦਾ ਸੀ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਮੇਰੇ ਭਰਾ ਤੇ ਭਰਜਾਈ ਨੇ ਘਰੋਂ ਕੱਢ ਦਿੱਤਾ। ਭਾਬੀ ਨੇ ਵੀਰੇ ਨੂੰ ਉਲਟਾ ਸਿੱਧਾ ਕਹਿ ਕੇ ਮੈਨੂੰ ਘਰੋਂ ਕਢਵਾਇਆ ਸੀ, ਪਰ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ ਤੇ ਚੁੱਪ ਕਰਕੇ ਭਾਣਾ ਮੰਨ ਲਿਆ। ਫਿਰ ਮੈਂ ਪਿੰਡ ਦੇ ਸਿਵਿਆਂ ਵਿੱਚ 2-3 ਦਿਨ ਰਹਿ ਕੇ ਗੁਜ਼ਾਰਾ ਕੀਤਾ। 3 ਦਿਨ ਸਿਵਿਆਂ ਵਿੱਚ ਰਹਿਣ ਤੋਂ ਬਾਅਦ ਮੈਨੂੰ ਮੇਰੇ ਇੱਕ ਦੋਸਤ ਨੇ ਉੱਥੇ ਦੇਖ ਲਿਆ। ਉਹ ਮੇਰੇ ਕੋਲ ਆਇਆ ਤੇ ਮੈਨੂੰ ਇਸ ਦੀ ਵਜ੍ਹਾ ਪੁੱਛਣ ਲੱਗਿਆ। ਮੈਂ ਉਸ ਨੂੰ ਸਾਰੀ ਗੱਲ ਦੱਸੀ। ਮੇਰੀ ਕਹਾਣੀ ਸੁਣ ਕੇ ਉਹ ਮੈਨੂੰ ਆਪਣੇ ਘਰ ਲੈ ਗਿਆ। ਉਸ ਨੇ ਮੈਨੂੰ ਰਹਿਣ ਲਈ ਛੱਤ ਦਿੱਤੀ। ਮੇਰੇ ਲਈ ਇੰਨਾ ਹੀ ਬਹੁਤ ਸੀ, ਕਿਉਂਕਿ ਉਸ ਨੇ ਵਿਦੇਸ਼ ਜਾਣਾ ਸੀ, ਉਸ ਦਾ ਵੀਜ਼ਾ ਆ ਚੁੱਕਿਆ ਸੀ। ਉਸ ਦਾ ਘਰ ਖਾਲੀ ਪਿਆ ਸੀ, ਇਸ ਲਈ ਉਸ ਨੇ ਮੈਨੂੰ ਕਿਹਾ ਕਿ ਤੂੰ ਮੇਰੇ ਘਰ ਵਿੱਚ ਰਹੀ ਜਾਈਂ, ਨਾਲੇ ਤੇਰੇ ਰਹਿਣ ਨਾਲ ਘਰ ਵੀ ਖੰਡਰ ਨਹੀਂ ਬਣੇਗਾ। ਇਸ ਲਈ ਮੈਂ ਉੱਥੇ ਰਹਿਣ ਲੱਗ ਪਿਆ। ਫਿਰ ਮੇਰੇ ਦੋਸਤ ਨੇ ਮੈਨੂੰ ਇੱਕ ਦੁਕਾਨ 'ਤੇ ਨੌਕਰੀ ਲਗਵਾ ਦਿੱਤਾ। ਮੈਂ ਹੌਲੀ-ਹੌਲੀ ਆਪਣੇ ਗੁਜ਼ਾਰੇ ਜੋਗੇ ਪੈਸੇ ਇਕੱਠੇ ਕਰ ਲੈਂਦਾ। ਪਹਿਲਾਂ ਤਾਂ ਮੈਂ ਰੋਟੀ ਵੀ ਰੱਜਵੀਂ ਨਹੀਂ ਖਾਂਦਾ ਸੀ। ਕਦੇ ਮੈਨੂੰ ਕਿਸੇ ਨੇ ਰੋਟੀ ਦੇ ਦੇਣੀ ਤੇ ਕਦੇ ਮੈਂ ਗੁਰਦੁਆਰਾ ਸਾਹਿਬ ਜਾ ਕੇ ਲੰਗਰ ਛਕ ਆਉਣਾ। ਇਸੇ ਤਰ੍ਹਾਂ ਮੈਂ ਦੁਕਾਨ 'ਤੇ ਇਮਾਨਦਾਰੀ ਨਾਲ ਕੰਮ ਕਰਨ ਲੱਗਾ। ਉਹਨਾਂ ਨੇ ਮੇਰੀ ਇਮਾਨਦਾਰੀ ਦੇਖ ਕੇ ਮੈਨੂੰ ਗੁਜ਼ਾਰੇ ਜੋਗੇ ਪੈਸੇ ਦੇ ਦੇਣੇ। ਇਸ ਨਾਲ ਮੇਰੀ ਰੋਟੀ ਪਾਣੀ ਦਾ ਖਰਚਾ ਨਿਕਲ ਜਾਂਦਾ ਤੇ ਮੈਂ ਨਾਲ ਦੀ ਨਾਲ ਆਪਣੀ ਬੀ.ਏ. ਦੀ ਪੜ੍ਹਾਈ ਵੀ ਪੂਰੀ ਕਰਨ ਲੱਗਾ। ਕਾਲਜ ਤੋਂ ਆ ਕੇ ਮੈਂ ਦੁਕਾਨ 'ਤੇ ਚਲਾ ਜਾਂਦਾ। ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮੈਂ ਨੌਕਰੀ ਲਈ ਪੇਪਰ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਪਰ ਮੈਂ ਆਪਣੀ ਦੁਕਾਨ ਵਾਲੇ ਕੰਮ ਨੂੰ ਵੀ ਛੱਡਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੇਰੇ ਗੁਜ਼ਾਰੇ ਜੋਗੇ ਪੈਸੇ ਬਣ ਜਾਂਦੇ ਸਨ। ਇਸ ਲਈ ਮੈਂ ਦੋਨੇ ਚੀਜ਼ਾਂ ਮੇਨਟੇਨ ਕੀਤੀਆਂ। ਪਹਿਲਾਂ ਮੈਂ ਪੇਪਰ ਦੀ ਟ੍ਰੇਨਿੰਗ ਲਈ ਜਾਣਾ ਤੇ ਉਸ ਤੋਂ ਬਾਅਦ ਆ ਕੇ ਸ਼ਾਮ ਨੂੰ ਦੁਕਾਨ 'ਤੇ ਕੰਮ ਕਰਵਾਉਣਾ। ਮੇਰੀ ਕਿਸੇ ਨੇ ਵੀ ਖ਼ਬਰਸਾਰ ਨਹੀਂ ਲਈ ਸੀ। ਮੇਰੀ ਭੈਣ ਵੀ ਮੇਰੇ ਭਰਾ ਦੇ ਵਾਂਗ ਹੀ ਲਾਲਚੀ ਨਿਕਲੀ। ਉਸ ਨੇ ਵੀ ਮੇਰੀ ਜ਼ਮੀਨ ਦੇ ਖਾਤਰ ਹੀ ਮੈਨੂੰ ਫੋਨ ਕੀਤਾ ਕਿ ਤੇਰੇ ਹਿੱਸੇ ਵਿੱਚੋਂ ਜੋ ਮੇਰਾ ਬਣਦਾ ਹੈ, ਉਹ ਮੈਨੂੰ ਦੇ ਦੇ। ਉਸ ਨੇ 4 ਕਨਾਲਾਂ ਵਿੱਚੋਂ 2 ਕਨਾਲਾਂ ਮੇਰੇ ਤੋਂ ਲੈ ਲਈਆਂ, ਪਰ ਮੈਂ ਕੁਝ ਨਹੀਂ ਕਿਹਾ। ਮੈਂ ਸੋਚਿਆ ਜਿੱਥੇ ਭਰਾ ਨੇ ਇੰਨੀ ਕੀਤੀ, ਉੱਥੇ ਜੇ ਭੈਣ ਵੀ ਕਰ ਲਵੇਗੀ ਤਾਂ ਕੋਈ ਗੱਲ ਨਹੀਂ। ਮੈਂ ਹੱਸ ਕੇ ਆਪਣੀ ਭੈਣ ਨੂੰ ਹਿੱਸਾ ਦੇ ਦਿੱਤਾ। ਇਸੇ ਤਰ੍ਹਾਂ ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਤੇ ਕਰੀਬੀ ਮੈਨੂੰ ਛੱਡ ਗਏ।
ਕਿਉਂਕਿ ਮੇਰੇ ਕੋਲ ਕੁਝ ਨਹੀਂ ਸੀ। ਜਿਸ ਦੇ ਕੋਲ ਪੈਸਾ ਹੁੰਦਾ ਹੈ, ਸਾਰੇ ਉਸਦੇ ਹੀ ਬਣਦੇ ਹਨ। ਪਰ ਮੈਂ ਆਪਣੀ ਮਿਹਨਤ ਮਜ਼ਦੂਰੀ ਜਾਰੀ ਰੱਖੀ। ਮੈਂ ਰੋਜ਼ ਗੁਰਦੁਆਰਾ ਸਾਹਿਬ ਜਾਂਦਾ ਤੇ ਉੱਥੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਮੈਨੂੰ ਡੋਲਣ ਨਾ ਦਈਂ। ਹੁਣ ਮੈਂ ਇਹਨਾਂ ਸਾਰਿਆਂ ਨੂੰ ਕੁਝ ਬਣ ਕੇ ਹੀ ਦਿਖਾਵਾਂਗਾ। ਮੈਨੂੰ ਗੁਰੂ 'ਤੇ ਬਹੁਤ ਭਰੋਸਾ ਸੀ ਤੇ ਮੈਂ ਉਹਨਾਂ 'ਤੇ ਵਿਸ਼ਵਾਸ ਕਰਕੇ ਹੀ ਆਪਣੀ ਮਿਹਨਤ ਜਾਰੀ ਰੱਖੀ। ਫਿਰ ਮੈਂ ਵਿਆਹ ਕਰਵਾ ਲਿਆ। ਵਿਆਹ ਵਿੱਚ ਮੈਂ ਆਪਣੇ ਭਰਾ ਤੇ ਭੈਣ ਨੂੰ ਵੀ ਬੁਲਾਇਆ। ਤੇ ਰਿਸ਼ਤੇਦਾਰ ਤੇ ਆਪਣੇ ਦੋਸਤ ਵੀ ਬੁਲਾਏ, ਜਿਨ੍ਹਾਂ ਨੇ ਮੇਰਾ ਔਖੇ ਸਮੇਂ ਵਿੱਚ ਸਾਥ ਦਿੱਤਾ ਸੀ। ਹੁਣ ਮੇਰੇ ਸਭ ਤੋਂ ਕਰੀਬੀ ਮੇਰਾ ਦੋਸਤ ਹੀ ਸੀ। ਵਿਆਹ ਵਿੱਚ ਪੈਸਿਆਂ ਵਾਲਾ ਬੈਗ ਮੈਂ ਆਪਣੇ ਦੋਸਤ ਨੂੰ ਹੀ ਫੜਾਇਆ। ਮੇਰੀ ਭੈਣ ਨੇ ਕਿਹਾ ਕਿ ਵੀਰੇ, ਤੂੰ ਕਿਸੇ ਆਪਣੇ ਨੂੰ ਕਿਉਂ ਇਹ ਬੈਗ ਨਹੀਂ ਫੜਾਇਆ, ਜੋ ਤੇਰੇ ਸਮਾਨ ਨੂੰ ਚੰਗੀ ਤਰ੍ਹਾਂ ਸੰਭਾਲ ਕੇ ਰੱਖਦਾ। ਮੈਂ ਉਸ ਨੂੰ ਕਿਹਾ ਕਿ ਭੈਣੇ, ਮੇਰਾ ਸਾਰਿਆਂ ਤੋਂ ਕਰੀਬੀ ਤੇ ਆਪਣਾ ਉਹੀ ਹੈ ਜਿਸ ਨੇ ਮੇਰਾ ਔਖੇ ਸਮੇਂ ਵਿੱਚ ਸਾਥ ਦਿੱਤਾ। ਮੈਂ ਸਾਰੀਆਂ ਰਸਮਾਂ ਆਪਣੇ ਦੋਸਤ ਤੋਂ ਕਰਵਾਈਆਂ, ਉਸੇ ਦੋਸਤ ਤੋਂ ਜਿਸ ਨੇ ਮੈਨੂੰ ਰਹਿਣ ਲਈ ਛੱਤ ਦਿੱਤੀ। ਹੁਣ ਉਹ ਬਾਹਰੋਂ ਆ ਗਿਆ ਸੀ ਤੇ ਮੈਂ ਆਪਣੇ ਮਾਂ-ਪਿਓ, ਭੈਣ-ਭਰਾਵਾਂ ਵਾਲੀਆਂ ਸਾਰੀਆਂ ਰਸਮਾਂ ਉਸੇ ਤੋਂ ਹੀ ਕਰਵਾਈਆਂ। ਵਿਆਹ ਤੋਂ ਸਾਲ ਬਾਅਦ ਮੇਰੇ ਘਰ ਧੀ ਨੇ ਜਨਮ ਲਿਆ ਤਾਂ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਕਿ ਮੇਰੀ ਘਰਵਾਲੀ ਨੂੰ ਪੰਜੀਰੀ ਦੇ ਜਾ, ਪਰ ਉਸ ਨੇ ਖਰਚੇ ਤੋਂ ਡਰਦੀ ਨੇ ਟਾਲ-ਮਟੋਲ ਕਰ ਦਿੱਤੀ ਤੇ ਬਹਾਨੇ ਬਣਾਉਣ ਲੱਗੀ। ਫਿਰ ਮੇਰੀ ਘਰਵਾਲੀ ਨੂੰ ਪੰਜੀਰੀ ਮੇਰੇ ਚਾਚੇ ਦੀ ਕੁੜੀ ਨੇ ਦਿੱਤੀ। ਇੱਕ ਵਾਰ ਫਿਰ ਮੇਰੀ ਭੈਣ ਨੇ ਮੈਨੂੰ ਪਿੱਛੇ ਕਰ ਦਿੱਤਾ, ਕਿਉਂਕਿ ਉਸ ਸਮੇਂ ਵੀ ਮੇਰੇ ਕੋਲ ਕੁਝ ਨਹੀਂ ਸੀ। ਉਹ ਮੇਰੇ ਨਾਲੋਂ ਜ਼ਿਆਦਾ ਮੇਰੇ ਵੱਡੇ ਭਰਾ ਨਾਲ ਬੋਲਚਾਲ ਰੱਖਦੀ ਸੀ। ਉਹ ਦੋਵੇਂ ਪੈਸੇ ਵਾਲੇ ਜੋ ਹੋਏ ਤੇ ਮੈਨੂੰ ਗਰੀਬ ਨੂੰ ਕਿਹਨੇ ਪੁੱਛਣਾ ਸੀ। ਮੇਰੀ ਧੀ ਦੇ ਜਨਮ ਤੋਂ ਬਾਅਦ ਜਿਵੇਂ ਮੇਰੀ ਕਿਸਮਤ ਹੀ ਬਦਲ ਗਈ। ਉਹ ਮੇਰੇ ਲਈ ਬਹੁਤ ਖੁਸ਼ਕਿਸਮਤ ਸਾਬਤ ਹੋਈ। ਮੈਨੂੰ ਪਟਵਾਰੀ ਦੀ ਨੌਕਰੀ ਮਿਲ ਗਈ। ਮੇਰੀ ਤਨਖਾਹ ਵੀ ਵਧੀਆ ਸੀ। ਆਪਣਾ ਥਾਂ ਲੈ ਕੇ ਘਰ ਵੀ ਬਣਾ ਲਿਆ। ਹੌਲੀ-ਹੌਲੀ ਮੈਂ ਸਾਰਾ ਘਰ-ਬਾਰ ਵਧੀਆ ਬਣਾ ਲਿਆ। ਆਪਣੇ ਪੈਰਾਂ ਸਿਰ ਹੋ ਗਿਆ ਤੇ ਘਰ ਦਾ ਗੁਜ਼ਾਰਾ ਵੀ ਬਹੁਤ ਵਧੀਆ ਚੱਲਣ ਲੱਗ ਪਿਆ। ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਮੇਰਾ ਸਾਥ ਨਹੀਂ ਸੀ ਦਿੱਤਾ ਤੇ ਉਹੀ ਭੈਣ-ਭਰਾ ਜਿਨ੍ਹਾਂ ਨੇ ਮੈਨੂੰ ਬੇਗਾਨਾ ਸਮਝਿਆ ਸੀ, ਜਿਨ੍ਹਾਂ ਨੇ ਮੈਨੂੰ ਕਦੇ ਆਪਣਾ ਨਹੀਂ ਸਮਝਿਆ ਸੀ, ਉਹ ਹੁਣ ਮੇਰੇ ਨੇੜੇ-ਨੇੜੇ ਹੁੰਦੇ ਜਾ ਰਹੇ ਸੀ। ਪਰ ਮੈਂ ਸਿਰਫ਼ ਪਰਮਾਤਮਾ ਵਿੱਚ ਯਕੀਨ ਰੱਖਿਆ ਸੀ ਤੇ ਉਸੇ ਨਾਲ ਮੇਰਾ ਗੂੜ੍ਹਾ ਰਿਸ਼ਤਾ ਸੀ। ਬਾਕੀ ਸਭ ਰਿਸ਼ਤਿਆਂ ਤੋਂ ਮੇਰਾ ਵਿਸ਼ਵਾਸ ਉੱਠ ਚੁੱਕਿਆ ਸੀ। ਹੁਣ ਉਹੀ ਭੈਣ ਮੇਰੇ ਨਾਲ ਵਧੀਆ ਵਰਤਣ ਲੱਗੀ, ਕਿਉਂਕਿ ਕਹਿੰਦੇ ਹੈ ਨਾ ਕਿ ਜਿਹਦੇ ਕੋਲ ਪੈਸਾ ਹੁੰਦਾ ਹੈ, ਸਾਰੇ ਉਹਦੇ ਨੇੜੇ ਲੱਗਦੇ ਨੇ। ਹੁਣ ਮੈਂ ਵੀ ਸਾਬਿਤ ਕਰ ਦਿੱਤਾ ਸੀ ਕਿ ਮੈਂ ਆਪਣੇ ਪੈਰਾਂ ਸਿਰ ਖੜ੍ਹਾ ਹੋ ਚੁੱਕਾ ਹਾਂ ਤੇ ਇਹੀ ਉਹਨਾਂ ਨੂੰ ਮੈਂ ਸਾਬਿਤ ਕਰਨਾ ਚਾਹੁੰਦਾ ਸੀ। ਪਰ ਮੈਨੂੰ ਔਖੇ ਤੇ ਮਾੜੇ ਸਮੇਂ ਨੇ ਇਹ ਸਬਕ ਜ਼ਰੂਰ ਸਿਖਾ ਦਿੱਤਾ ਸੀ ਕਿ ਮਾੜੇ ਵਕਤ ਵਿੱਚ ਪਰਮਾਤਮਾ ਤੋਂ ਸਿਵਾਏ ਕੋਈ ਵੀ ਸਾਥ ਨਹੀਂ ਦਿੰਦਾ। ਹੁਣ ਜਦੋਂ ਮੇਰੇ ਕੋਲ ਪੈਸਾ ਆ ਗਿਆ ਤਾਂ ਸਾਰੇ ਰਿਸ਼ਤੇਦਾਰ ਵੀ ਆਪਣੇ ਆਪ ਮੇਰੇ ਕੋਲ ਆ ਗਏ।
ਦੋਸਤੋ, ਅੱਜ ਕੱਲ੍ਹ ਰਿਸ਼ਤੇ ਵੀ ਪੈਸੇ ਨਾਲ ਹੀ ਨਿਭਦੇ ਹਨ। ਸਕੇ ਭੈਣ ਭਰਾ ਵੀ ਪੈਸੇ ਦੇ ਖਾਤਰ ਖੂਨ ਦੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੰਦੇ ਹਨ। ਪਰ ਮਾੜੇ ਸਮੇਂ ਵਿੱਚ ਆਪਣਿਆਂ ਦੇ ਚਿਹਰੇ ਵੀ ਚੰਗੀ ਤਰ੍ਹਾਂ ਬੇਨਕਾਬ ਹੋ ਜਾਂਦੇ ਹਨ। ਮੈਨੂੰ ਮੇਰੇ ਸਬਰ ਦਾ ਤੇ ਮੇਰੀ ਅੱਛਾਈ ਦਾ ਫਲ ਮਿਲ ਗਿਆ। ਮੈਂ ਕਦੇ ਕਿਸੇ ਨਾਲ ਬੇਈਮਾਨੀ ਤੇ ਧੋਖਾ ਨਹੀਂ ਸੀ ਕੀਤਾ, ਇਸ ਲਈ ਰੱਬ ਨੇ ਵੀ ਮੇਰੇ ਤੋਂ ਕੁਝ ਲੁਕੋ ਕੇ ਨਹੀਂ ਰੱਖਿਆ। ਦੋਸਤੋ, ਜੋ ਮਾੜੇ ਸਮੇਂ ਵਿੱਚ ਸਾਥ ਦਿੰਦਾ ਹੈ, ਉਹੀ ਤੁਹਾਡਾ ਆਪਣਾ ਹੈ। ਦੋਸਤੋ, ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।